ਵਿੱਚੋਂ ਧੂੰਆਂ ਉੱਠਿਆ, ਜਿਸ ਤੋਂ ਬਾਅਦ ਫਾਇਰ ਅਲਾਰਮ ਵੱਜਣੇ ਸ਼ੁਰੂ ਹੋ ਗਏ ਤੇ ਮੌਕੇ ਤੇ ਸਥਾਨਕ ਲੋਕ ਵੀ ਇਕੱਠੇ ਹੋ ਗਏ। ਦੱਸ ਦਈਏ ਕਿ ਪਹਿਲਾਂ ਅਜਿਹੀਆਂ ਤਸਵੀਰਾਂ ਹਿਮਾਚਲ ਦੇ ਬੱਦੀ ਤੋਂ ਸਾਹਮਣੇ ਆਈਆਂ ਸੀ, ਪਰ ਹੁਣ ਨੰਗਲ ਦੀ ਇੱਕ ਫੈਕਟਰੀ ਦੇ ਵਿੱਚ ਬਲਾਸਟ ਹੋਇਆ, ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਦੱਸ ਦਈਏ ਕਿ ਦੋ ਫੈਕਟਰੀਆਂ ਇਕੱਠੀਆਂ ਹੀ ਸਨ। ਇਸ ਦੌਰਾਨ ਇੱਕ ਫੈਕਟਰੀ ਜਿਸ ਵਿੱਚ ਅ, ਕੁਝ ਗੈਸਾਂ ਬਣਦੀਆਂ ਸੀ, ਉਸ ਦੇ ਵਿੱਚ ਬਲਾਸਟ ਹੋ ਜਾਂਦਾ ਹੈ ਤੇ ਅੱਗ ਲੱਗ ਜਾਂਦੀ ਹੈ। ਇਹ ਧੂੰਆਂ ਜਦੋਂ ਉੱਠਿਆ, ਸਥਾਨਕ ਲੋਕਾਂ ਤੱਕ ਦੇ ਵੀ ਸਾਹ ਸੁੱਕ ਗਏ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤਾਂ ਦੱਸ ਦਈਏ ਕਿ ਅ, ਫੈਕਟਰੀ ਦੇ ਵਿੱਚ ਬਲਾਸਟ ਤੋਂ ਬਾਅਦ ਜਦੋਂ ਅੱਗ ਲੱਗਦੀ ਹੈ ਤਾਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਉੱਥੇ ਹੀ ਕੰਪਨੀ ਦੀ ਮੈਨੇਜਮੈਂਟ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ, ਜਦਕਿ ਜਿਹੜੀ ਦੂਜੀ ਕੰਪਨੀ ਹੈ ਉਸ ਦੀ ਮੈਨੇਜਮੈਂਟ ਦਾ ਜ਼ਰੂਰ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ, ਕੰਪਨੀ ਦੀ ਆਪਣੀ ਵੀ ਫਾਇਰ ਬ੍ਰਿਗੇਡ ਦੀ ਟੀਮ ਹੈ, ਉਹਨਾਂ ਦੇ ਵੱਲੋਂ ਹੀ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ। ਤੁਰੰਤ ਫਾਇਰ ਅਲਾਰਮ ਜਦੋਂ ਵੱਜਦਾ ਹੈ, ਨਾਲ ਦੀ ਨਾਲ ਜੋ ਵੀ ਇੰਤਜ਼ਾਮ ਸਾਡੇ ਵੱਲੋਂ ਕੀਤੇ ਗਏ ਸੀ ਉਹਨਾਂ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਜਦਕਿ ਉੱਥੇ ਮੌਜੂਦ ਸਥਾਨਕ ਲੋਕਾਂ ਨੇ ਹੰਗਾਮਾ ਵੀ ਕਰਨਾ ਸ਼ੁਰੂ ਕਰ ਦਿੱਤਾ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਬੱਦੀ ਵਾਲੇ ਹਾਦਸੇ ਦੇ ਤੋਂ ਕੁਝ ਵੀ ਨਹੀਂ ਸਿੱਖਿਆ। ਫਾਇਰ ਅਲਾਰਮ ਵੱਜਿਆ ਪਰ ਅੱਧੇ ਘੰਟੇ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ। ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ, ਮੈਨੇਜਮੈਂਟ ਦੇ ਵੱਲੋਂ ਸਹੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਜਦਕਿ ਦੂਸਰੀ ਕੰਪਨੀ ਦੇ ਮੈਨੇਜਮੈਂਟ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਹਿਲੀ ਕੰਪਨੀ ਦੇ ਅਧਿਕਾਰੀ ਇੱਥੇ ਮੌਜੂਦ ਨਹੀਂ ਹਨ, ਇਸ ਲਈ ਅਸੀਂ ਉਹਨਾਂ ਦੇ ਹਿੱਸੇ ਆ ਕੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਰ ਇਹ ਜਦੋਂ ਧੂੰਆਂ ਉੱਠਦਾ ਹੈ ਤਾਂ ਹਰ ਪਾਸੇ ਸਨਸਨੀ ਫੈਲ ਜਾਂਦੀ ਹੈ, ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਹੁੰਦਾ ਹੈ ਕਿ ਕਿਤੇ ਬੱਦੀ ਵਰਗੀ ਘਟਨਾ ਇੱਥੇ ਨਾ ਵਾਪਰ ਜਾਏ। ਪਰ ਗਨੀਮਤ ਇਹ ਰਹੀ ਕਿ ਮੌਕੇ ਦੇ ਉੱਤੇ ਉਸ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ, ਜਿਸ ਦੇ ਚਲਦਿਆਂ ਜੋ ਕੀਮਤੀ ਜਾਨਾਂ ਸਨ ਉਹ ਬਚ ਸਕੀਆਂ ਔਰ ਕੰਪਨੀ ਦਾ ਵੀ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇੱਕ ਵਾਰ ਇਹ ਧੂਏ ਦੀਆਂ ਲਪਟਾਂ ਦੇਖ ਕੇ ਹਰ ਇੱਕ ਵਿਅਕਤੀ ਡਰ ਜ਼ਰੂਰ ਗਿਆ ਸੀ ਤੇ ਅਲਾਰਮ ਵੱਜਣੇ ਸ਼ੁਰੂ ਹੋ ਗਏ, ਜਿਸ ਤੋਂ ਬਾਅਦ ਜਿਹੜੇ ਆਮ ਵਰਕਰ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਜਿਹੜੇ ਸੇਫਟੀ ਆਫੀਸਰਸ ਨੇ ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ।
ਹਿੰਦੀ 'ਚ ਬੋਲੋ।
ਮਤਲਬ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਜੋ ਫਾਇਰ ਹੋਈ ਸੀ ਉਹ ਅੰਡਰ ਕੰਟਰੋਲ ਹੋ ਗਈ ਹੈ ਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗੇ ਆ। ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ 'ਚ ਕਰ ਲਈ ਸੀ।
ਸਰ, ਕਾਰਨ ਕੀ ਹੋਇਆ?
ਕਾਰਨ ਆਪਾਂ ਕੈਜੂਅਲਟੀ ਕੋਈ ਨਹੀਂ ਹੈ। ਜੋ ਕਾਰਨ, ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਵੀ ਕੀ ਹੋਇਆ ਸੀ।
ਸਰ, ਕੋਈ ਜ਼ਖਮੀ ਵੀ ਆ?
ਨਹੀਂ, ਜ਼ਖਮੀ ਵੀ ਕੋਈ ਨਹੀਂ ਹੈ।
ਸਰ, ਕਿੰਨੇ ਟੈਂਡਰ ਫਾਇਰ ਲੱਗੇ ਜੀ?
ਸਾਡਾ ਮੇਨ ਆਪਣਾ ਲੱਗਿਆ ਟੈਂਡਰ ਤੇ ਬਾਕੀ ਸਾਡੇ ਕੋਲ ਜਿਹਦਾ ਫਾਇਰ ਫਾਈਟਿੰਗ ਸਿਸਟਮ ਵੀ ਹੈ ਪੂਰੇ ਪਲਾਂਟ 'ਚ ਲੱਗਿਆ ਹੋਇਆ, ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ ਜੀ।
ਸਰ, ਧਮਾਕਾ ਵਗੈਰਾ ਵੀ?
ਘਟਨਾ ਕਿੰਨੇ ਵਜੇ ਦੀ ਹੈ ਜੀ?
ਅਪਰੋਕਸੀਮੇਟਲੀ ਇੱਕ ਸਵਾ ਇੱਕ।
ਸਰ, ਇਹ ਕਿਸ ਚੀਜ਼ ਦਾ ਬਲਾਸਟ ਸੀਗਾ ਇਹ?
ਬਲਾਸਟ।
ਇਹ ਚੈੱਕ ਕਰਨਾ ਪੈਣਾ, ਬਟ ਐਚ ਸੀ ਐਲ the tank ਹੈ ਬੇਸਿਕਲੀ ਉਹ
ਹੂੰ।
ਸਰ, ਕੀ ਕੀ ਬਣਦਾ ਸੀਗਾ ਉਹਦੇ ਵਿੱਚ ਪਲਾਂਟ 'ਚ?
ਹਾਈਡਰੋਕਲੋਰਿਕ ਐਸਿਡ ਦਾ ਟੈਂਕ। ਉਹਦੇ ਵਿੱਚ ਬੇਸਿਕਲੀ ਸੀਬੀਡਬਲਯੂ ਬਣਦਾ, ਪੈਰਾਫਿਨ ਵੈਕਸ ਬਣਦੀ ਹੈ।
ਹੂੰ ਹੂੰ ਤੇ ਲਾਗਲੇ ਸਕੂਲ ਵਗੈਰਾ ਹੈ, ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ?
ਨਹੀਂ, ਕੁਝ ਨਹੀਂ ਵੈਸੇ it is ਨਹੀਂ, ਗੈਸ ਕੋਈ ਰਿਲੀਜ਼ ਨਹੀਂ ਹੋਈ।
ਕੋਈ ਗੈਸ gas ਤਾਂ ਨਹੀਂ ਲੀਕ ਹੋਈ ਜੀ ਕੁਛ ਨਾਲ?
ਸਰ, ਜਿਹੜਾ ਵੀ ਜਿੱਥੇ ਲੀਕ ਹੋਈ ਹੈ, ਇਹ ਤੁਹਾਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ?
ਇਹ ਫਲੋਟੈਕ ਇੰਡਸਟਰੀ ਦਾ ਯੂਨਿਟ ਹੈ।
ਫਿਰ ਉਹਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ, ਕਿਉਂ ਨਹੀਂ ਆ ਰਹੇ ਸਾਹਮਣੇ ਫਿਰ?
ਉਹ I think incidentally ਉਹ ਬੰਦਾ ਹੈ ਨਹੀਂ ਉੱਥੇ, ਹਨਾ, ਬਟ because ਸਾਡੇ ਨਾਲ ਜੁਆਇਨਿੰਗ ਹੈ, ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ
ਫਿਰ
ਸਾਹਮਣੇ ਦੇਖੋ।
ਵੀ ਅਸੀਂ ਕਰਨਾ।
ਮਤਲਬ ਮੇਨ ਉਹ ਹੈ ਨਹੀਂ ਹੈ, ਜਿਨ੍ਹਾਂ ਦੀ ਜਿਨ੍ਹਾਂ ਦੇ ਯੂਨਿਟ ਹੈ ਉਹ ਹੈ ਨਹੀਂ ਉੱਥੇ,
ਇੱਧਰ ਦੇਖੋ ਜੀ।
ਕਿਤੇ ਕੰਮ ਤੇ
ਸਰ, ਸਾਹਮਣੇ।
ਜਵਾਬਦੇਹ ਵਾਲਾ ਕੋਈ ਨਹੀਂ ਜਵਾਬਦੇਹ ਵਾਲਾ ਕੋਈ ਨਹੀਂ ਹੈ ਜੀ ਉੱਥੇ।
ਕਿਤੇ
ਸਰ, ਸਮੇਂ-ਸਮੇਂ ਤੇ ਬਲਾਸਟ ਹੁੰਦੇ ਆ, ਇਹਦੇ ਕਾਰਨ ਕੀ ਕਾਰਨ ਹੈ?
ਨਹੀਂ। ਚਲੋ, ਇਹ ਜਿਹੜਾ ਬਲਾਸਟ ਹੋਇਆ ਤਾਂ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਅਕੋਰਡਿੰਗਲੀ ਜੋ ਨਿਕਲ ਕੇ।
ਨਹੀਂ, ਪਹਿਲੇ ਵੀ ਬਲਾਸਟ ਹੁੰਦੇ ਆ, ਕੋਈ ਕਾਰਨ ਕੁਝ ਨਵੇਂ ਤਜਰਬੇਕਾਰ ਬੰਦੇ ਹੈ ਨਹੀਂ ਜਾਂ ਕਾਹਦੇ ਕਰਕੇ?
ਨਹੀਂ, ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ, ਬਟ ਕਈ ਵਾਰ ਜਿੱਦਾਂ ਹੁਣ ਪ੍ਰੋਸੈਸ ਇੰਡਸਟਰੀ ਹੈ, ਕਈ ਵਾਰੀ ਪੈਰਾਮੀਟਰ ਅਪ ਡਾਊਨ ਹੋ ਜਾਂਦੇ ਆ, ਉਹਦੇ ਕਰਕੇ ਮਤਲਬ ਹੋ ਜਾਂਦੀ ਹੈ ਏਜੰਸੀ, ਬਟ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਐਸਾ ਇਸ਼ੂ ਨਹੀਂ ਹੈ।
ਸਰ, ਲੇਟੈਸਟ ਹਾਦਸਾ ਸਰ, ਲੇਟੈਸਟ ਹਾਦਸਾ ਬੱਦੀ ਚ ਹੋਇਆ, ਉਹ ਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲਾਂ ਵੀ ਇੱਥੇ ਹੋ ਚੁੱਕਿਆ ਹੈ, ਹੁਣ ਵੀ ਹੋਇਆ ਹੈ, ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਹੋ ਸਕਦੇ ਆ, ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ?
ਸਰ, ਜਿਹਦੇ ਅੰਡਰ ਹੈ ਜੀ, ਉਹਦਾ ਨਾਮ ਕੀ ਹੈ ਜੀ?
ਨਹੀਂ, ਅਬ ਯੈਸ, ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ, ਆਪਾਂ ਨੈਚੁਰਲੀ ਉਸ ਚੀਜ਼ ਨੂੰ ਇੰਪਰੂਵ ਕਰਾਂਗੇ।
ਸਰ, ਇਹ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ, ਕੀ ਹੈ ਕੀ?
ਦੇਖੋ, ਇਹ ਪੰਜਾਬ ਅਲਕਲੀਜ਼ ਹੈ, ਉਹ ਫਲੋਟੈਕ ਇੰਡਸਟਰੀ।
ਹੂੰ, ਮਤਲਬ ਅਲੱਗ ਫੈਕਟਰੀ ਹੈ।
ਉਹ ਉਹਦਾ ਹੈੱਡ ਕੌਣ ਹੈ ਜੀ? ਉਹਨਾਂ ਦੇ ਹੈੱਡ ਕੌਣ ਹੈ ਜੀ?
ਹਾਂਜੀ,
ਉਹ ਕਿਹਦੇ ਅੰਡਰ ਹੈ ਜੀ?
ਉਹਨਾਂ ਦਾ ਸਰ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਅਵੇਲੇਬਿਲਿਟੀ ਉਹਨਾਂ ਦੀ ਕੋਈ?
ਉਹਨਾਂ ਦੇ ਮਾਲਕ ਕੌਣ ਹੈ? ਕੌਣ ਹੈ ਉਹਨਾਂ ਦਾ?
ਕੌਣ ਸੁਪਰਵਾਈਜ਼ ਪਿੱਛੇ ਕੋਈ ਐਸੇ ਪ੍ਰੈਜ਼ੈਂਟਲੀ ਕੋਈ ਨਹੀਂ ਸੀਗਾ ਜੀ ਇੱਥੇ?
ਨਹੀਂ ਨਹੀਂ, ਅੱਜ ਇਨਸੀਡੈਂਟਲੀ ਉਹ ਹੈ ਨਹੀਂ ਇੱਥੇ।
ਕੋਈ ਵੀ ਹੈ ਨਹੀਂ ਮੁਲਾਜ਼ਮ ਸਰ ਉਹਨਾਂ ਦਾ?
ਹਾਂ, ਨਹੀਂ, ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਆ, ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ, ਬਟ ਜਿਹੜਾ ਇਹਨਾਂ ਦਾ ਸ- ਮਤਲਬ ਮੇਨ ਸੁਪਰਵਾਈਜ਼ਰ ਇੰਚਾਰਜ ਹੈ, ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ।
ਓਕੇ।
ਮਾਮਲਾ ਇਸ ਤਰ੍ਹਾਂ ਹੋਇਆ ਜੀ, ਕੋਈ ਘੰਟਾ ਕੁ ਪਹਿਲਾਂ ਸਾਨੂੰ ਫੋਨ ਗਿਆ ਕਿ ਫੈਕਟਰੀ ਅੰਦਰ ਕੋਈ ਬਲਾਸਟ ਹੋ ਗਿਆ। ਅਸੀਂ ਇੱਥੇ ਆਏ ਤੇ ਪਹਿਲਾਂ ਤਾਂ ਇਹਨਾਂ ਨੇ ਸਾਨੂੰ, ਜਿਹੜੇ ਇੱਥੇ ਦੇ ਫੈਕਟਰੀ ਦੇ ਮੈਨੇਜਮੈਂਟ ਹੈ, ਉਹਨਾਂ ਨੇ ਸਾਨੂੰ ਧੱਕੇ ਵੀ ਮਾਰੇ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ, ਕੁਝ ਨਹੀਂ ਤੁਸੀਂ ਕਰ ਸਕਦੇ। ਅਸੀਂ ਜ਼ੋਰ ਦੇ ਨਾਲ, ਬੜੀ ਮੁਸ਼ਕਲ ਨਾਲ, ਮੁਸ਼ੱਕਤ ਦੇ ਨਾਲ ਅੰਦਰ ਆਏ ਤੇ ਇੱਥੇ ਵੀਡੀਓ ਵਾਇਰਲ ਕਰ ਦਿੱਤੀ ਹੈ। ਮੈਂ ਡੀਸੀ ਸਾਹਿਬ ਨੂੰ ਵੀ ਵੀਡੀਓ ਭੇਜ ਦਿੱਤੀ ਹੈ, ਰੋਪੜ ਡੀਸੀ ਨੂੰ। ਤੇ ਇਹ ਜਿਹੜਾ ਸੀਪੀਡਬਲਯੂ ਪਲਾਂਟ ਹੈ, ਉੱਥੇ ਬਲਾਸਟ ਹੋ ਗਿਆ ਤੇ ਅਸੀਂ ਕੱਲ ਡੀਸੀ ਰੋਪੜ ਨੂੰ ਮਿਲ ਕੇ ਆਏ। ਅਸੀਂ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਸਪੈਸ਼ਲੀ ਕਿ ਸਾਰੇ ਸਾਡੇ ਇਲਾਕੇ ਵਿੱਚ, ਸਾਡੇ ਇਲਾਕਾ ਜਿਹੜਾ ਬੰਜਰ ਹੋ ਰਿਹਾ ਤੇ ਤੁਸੀਂ ਇਹਨੂੰ ਅਮ, ਦੇਖਣ ਦੀ ਕੋਸ਼ਿਸ਼ ਕਰੋ।
ਜਦੋਂ ਤੁਹਾਡੀ ਇੱਥੇ ਤੁਸੀਂ ਮੌਕੇ ਤੇ ਪਹੁੰਚੇ, ਹਾਲਾਤ ਕਿਦਾਂ ਦੇ ਉਹ ਦੱਸ।
ਹਾਲਾਤ ਅੱਗ ਲੱਗੀ ਹੋਈ ਸੀਗੀ ਜੀ ਲੋਕ ਆਏ ਦੁਆਲੇ ਭੱਜ ਰਹੇ ਸੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ, ਇਹਨਾਂ ਨੇ ਜਿਹੜੇ ਇੱਥੇ ਵਰਕਰ ਤੇ ਬਾਹਰ ਕੱਢ ਦਿੱਤੇ।
ਪੀਐਸਸੀ ਲਈ ਆਪਣੇ ਫਾਇਰ ਬ੍ਰਿਗੇਡ ਹੈਗੀ ਹੈ?
ਪੀਐਸਸੀਐਲ ਦੀ ਫਾਇਰ ਬ੍ਰਿਗੇਡ ਦੀ ਬਾਹਰ ਤੇ ਆਈਆਂ ਦੋਵੇਂ ਫਾਇਰ ਬ੍ਰਿਗੇਡ, ਦੋਵੇਂ ਫਾਇਰ ਬ੍ਰਿਗੇਡ ਦੋਵੇਂ ਗੱਡੀਆਂ ਬਾਹਰ ਤੇ ਆਈਆਂ, ਮੇਰੇ ਖੜੇ ਤੇ ਆਈਆਂ। ਠੀਕ ਹੈ ਜੀ, ਤੇ ਮੈਂ ਇਹਨਾਂ ਦੀ ਗੱਡੀ ਨਹੀਂ ਕੋਈ ਵੀ ਦੇਖੀ।
ਠੀਕ ਹੈ। ਅੱਛਾ, ਇਹ ਵੀ ਜਾਣਨਾ ਚਾਹੁੰਦੇ ਤੁਹਾਡੇ ਤੋਂ।
ਗੱਡੀਆਂ ਅੱਧੇ ਘੰਟੇ ਬਾਅਦ।